ਬਠਿੰਡਾ ਦੇ ਸਾਈਂ ਨਗਰ ਦੇ ਵਿੱਚ ਖੜ੍ਹਿਆ ਸੀ ਤੇ ਇੱਥੇ ਰਾਤ ਸੂਆ ਟੁੱਟਣ ਦੇ ਨਾਲ ਬਹੁਤ ਨੁਕਸਾਨ ਹੋਇਆ। ਲੋਕ ਘਰਾਂ ਦੀਆਂ ਛੱਤਾਂ 'ਤੇ ਚੜ੍ਹੇ ਹੋਏ ਆ, ਆਪਣਾ ਸਮਾਨ ਬਚਾ ਰਹੇ ਆ। ਫੋਟੋਆਂ ਅਸੀਂ ਪਹਿਲਾਂ ਪਾਈਆਂ ਸੀਗੀਆਂ ਤੇ ਅਸੀਂ ਮੌਕੇ ਤੇ ਹੁਣ ਪਹੁੰਚੇ ਹਾਂ ਕਿਉਂਕਿ ਬਾਹਰ ਸੀ ਤੇ ਲੋਕ ਜੱਦੋ-ਜਹਿਦ 'ਚ ਲੱਗੇ ਆ, ਆਪਣਾ ਸਮਾਨ ਬਚਾਉਣ ਤੇ ਜਾਨੀ ਮਾਲੀ ਨੁਕਸਾਨ ਨਾ ਹੋਵੇ, ਇਹਦੇ ਵਿੱਚ ਲੱਗੇ ਹੋਏ ਆ। ਤੇ ਇੱਥੋਂ ਕਾਫੀ ਘਰਾਂ ਦੀਆਂ ਕੰਧਾਂ ਡਿੱਗ ਪਈਆਂ, ਨੀਹਾਂ ਵਹਿ ਗਈਆਂ ਤੇ
ਜਦੋਂ ਅਸੀਂ ਗਏ ਤਾਂ ਬੰਦ ਕਰਤਾ ਸੀ ਮੌਕੇ ਤੇ ਲੈ ਕੇ, ਜੋ ਮੌਕੇ ਤੇ ਲੈ ਕੇ ਤੇ ਪਾਣੀ ਮਾਰੇ ਛਾਲਾਂ ਭੈਣ ਸੀਗਾ। ਉਹ ਡਰਦੇ ਵੀ ਨਾ।
ਖੇਤਾਂ ਦੇ ਵਿੱਚ ਜਿਹੜੀ ਫਸਲ ਬੀਜੀ ਸੀ, ਨਰਮਾ ਸੀ, ਉਹ ਬਹੁਤ ਨੁਕਸਾਨ ਹੋਇਆ। ਇਹ ਫਸਲ ਲੋਕ ਜਿਹੜੀਆਂ ਆਪਣੀਆਂ ਫਸਲਾਂ ਜਿਹੜੀਆਂ ਹਾਲ ਹੁਣੇ ਬੀਜੀਆਂ ਸੀਗੀਆਂ, ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ। ਆਹ ਦੇਖੋ, ਖੇਤਾਂ 'ਚ ਵੜ ਗਿਆ। ਹਜੇ ਪਰਲੇ ਪਾਸੇ ਜਾ ਕੇ ਦਿਖਾਵਾਂਗੇ ਜਿੱਥੇ ਪਾੜ ਲੱਗਿਆ, ਉੱਧਰਲੇ ਪਾਸੇ ਜਾਵਾਂਗੇ ਕਿਉਂਕਿ ਇੱਧਰ ਸਾਰੇ ਪਾਸੇ ਪਾਣੀ ਫੈਲ ਗਿਆ। ਜਿਹੜੇ ਨਾਲ ਲੱਗਦੇ ਇਲਾਕੇ ਸੀਗੇ, ਨਾਲ ਲੱਗਦੇ ਏਰੀਆ ਸੀ। ਤੁਸੀਂ ਇਹ ਦੇਖੋ, ਆਪਣੀਆਂ ਜਿਹੜੀਆਂ ਫਸਲਾਂ ਬਚਾਉਣ ਦੇ ਵਿੱਚ ਲੱਗੇ ਹੋਏ ਆ ਲੋਕ। ਆਪਾਂ ਲੋਕਾਂ ਤੋਂ ਪੁੱਛਦੇ ਆ ਕਿ ਕੀ ਹਾਲਾਤ ਆ, ਕਦੋਂ।
ਬਾਪੂ ਜੀ, ਜ਼ਮੀਨ ਆਪਣੀ ਹੈ ਇਹ? ਆਪਣੀ ਹੈ।
ਆਪਣੀ ਆ।
ਕੀ ਬੀਜਿਆ ਕੀ ਸੀ ਇੱਥੇ? ਪਰਸੋਂ ਹੀ ਝੋਨਾ ਲਾਇਆ।
ਡੇਢ ਵਾਲੀ।
ਹੁਣ ਸਾਰਾ ਡੁੱਬ ਗਿਆ। ਕਿੰਨੇ ਏਕੜ ਸੀ ਇਹ?
4.5 ਏਕੜ।
4.5 ਏਕੜ।
ਹਾਂ, ਠੇਕੇ ਤੇ ਲਿਆ ਹੋਇਆ।
ਠੇਕਾ ਕਿੰਨਾ ਹੈ?
62,000 ਰੁਪਇਆ।
ਅੱਛਾ, 4.5 ਏਕੜ, 62,000 ਰੁਪਇਆ ਠੇਕਾ ਪਰ ਏਕੜ ਦਾ।
ਪਰਸੋਂ ਹੀ ਲਾ ਕੇ ਹਟੇ ਆ।
ਤੇ ਪਰਸੋਂ ਹੀ ਝੋਨਾ ਲਾਇਆ, ਸਾਰਾ ਝੋਨਾ ਦਾ ਨਜ਼ਰ ਆਉਂਦਾ ਨਹੀਂ, ਪਾਣੀ ਨਜ਼ਰ ਆ ਰਿਹਾ।
ਇਹ ਦੇਖੋ, ਇਹ ਇੱਕ ਖੇਤ ਹੈ।
4.5 ਏਕੜ ਹੈ ਜੀ।
ਇਹ ਖੇਤ ਹੈ 4.5 ਏਕੜ ਦੇ ਵਿੱਚ 62,000 ਇਸ ਕਿਸਾਨ ਨੇ ਠੇਕੇ ਤੇ ਲਿਆ ਹੋਇਆ ਸੀਗਾ।
ਤੇ ਪਰਸੋਂ ਝੋਨਾ ਲਾਇਆ ਸੀ। ਹਾਲਤ ਦੇਖ ਲਓ ਤੁਸੀਂ। ਕਿਸਾਨ ਕੀ ਆਮ ਲੋਕ ਸਾਰੇ ਹੀ ਆ ਜਿਹੜੇ ਇਸ ਪਾਣੀ ਦੀ ਚਪੇਟ ਦੇ ਵਿੱਚ ਆਏ ਆ।
ਤੇ ਜਿਹੜਾ ਆਸੇ-ਪਾਸੇ ਦਾ ਸਾਰਾ ਇਲਾਕਾ ਸੀ, ਜਿਹੜਾ ਘਰਾਂ ਦੀਆਂ ਕੰਧਾਂ ਡਿੱਗ ਪਈਆਂ ਤੇ ਖੇਤਾਂ ਦੇ ਵਿੱਚ ਜਿਹੜੀ ਫਸਲ ਬੀਜੀ ਸੀਗੀ, ਇਹਨਾਂ ਨੇ ਪਰਸੋਂ ਹੀ ਲਾਇਆ ਸੀ ਝੋਨਾ ਤੇ ਉਹ ਸਾਰਾ ਤਬਾਹ ਹੋ ਗਿਆ, ਪਿੱਛੇ ਪਾਣੀ ਵੜ ਗਿਆ। ਪ੍ਰਸ਼ਾਸਨ ਜਿਹੜਾ ਹੈਗਾ ਲੱਗਿਆ ਹੋਇਆ ਆਪਣੇ ਕੰਮ 'ਚ। ਤੁਸੀਂ ਇੱਧਰ ਨੇੜੇ ਆ ਜਾਓ ਥੋੜ੍ਹਾ ਜਿਹਾ, ਦੱਸ ਦੋਗੇ। ਆਹ ਦੇਖੋ, ਸਾਰੇ ਲੋਕ ਆਪਣੇ ਆਪਣੇ ਸਮਾਨ ਬਚਾਉਣ ਵਾਸਤੇ ਲੱਗੇ ਹੋਏ ਆ, ਆਪਣੀ ਜਾਨਾਂ ਬਚਾਉਣ ਵਾਸਤੇ ਲੱਗੇ ਆ। ਕੋਈ ਘਰਾਂ 'ਚ ਸਮਾਨ ਪਿਆ, ਕੰਧਾਂ ਡਿੱਗ ਰਹੀਆਂ ਨੇ। ਕਰ ਲਈ।
5 ਮਿੰਟਾਂ 'ਚ ਆ ਗਿਆ ਮੈਂ, ਐਸਐਸਪੀ ਖੜਿਆ ਮੈਂ 10 ਵਜੇ।
ਹਰਿਓ ਜੀ, ਹਰਿਓ ਭਾਜੀ।
ਉਹ ਮੇਰੀ ਗੱਲ ਤਾਂ ਸੁਣੋ ਪਰਮਾਤਮਾ।
ਹਲੋ, ਜੋ ਵੀ ਇਹਨਾਂ ਦੀ ਮਦਦ ਲਈ ਇੱਥੇ ਆ ਸਕਦਾ ਹੈ, ਪਹੁੰਚੇ। ਅਸੀਂ ਵੀ ਅੰਦਰ ਹਾਂ, ਅੰਦਰ ਬਹੁਤ ਕਿੰਨਾ ਕੁ ਪਾਣੀ ਅੰਦਰ?
6 ਫੁੱਟ।
6 ਫੁੱਟ, 6 ਫੁੱਟ ਤਾਂ ਇੰਨਾ ਹੋ ਗਿਆ।
6 ਫੁੱਟ ਮੈਂ ਗਿਆ ਨਹੀਂ ਅੱਗੇ ਅੱਜ। 4 ਫੁੱਟ ਤਾਂ ਇੱਥੇ ਹੀ ਆ ਗਿਆ ਲੈ।
ਆਹ ਦੇਖੋ ਸਾਡੇ ਪੱਤਰਕਾਰ ਅਜੇ ਤੱਕ ਆਹ ਗੋਡਿਆਂ ਤੋਂ ਉੱਪਰ ਉੱਪਰ ਆ ਗਿਆ ਜੀ।
4 ਫੁੱਟ ਤਾਂ ਇੱਥੇ ਹੀ ਆ ਗਿਆ। ਵਾਈਟ ਕਰ ਲੈ।
ਆਹ ਕਰਦੇ ਆ, ਅੰਕਲ ਦੀ ਵਾਈਟ ਕਰਦੇ ਆ।
ਆਇਆ ਆਈਡੀ ਕੱਟ।
ਆਪਣੇ ਅੰਕਲ ਨੇ ਪਰਸੋਂ ਝੋਨਾ ਲਾਇਆ ਜੀ। ਹਾਂ, ਪਰਸੋਂ ਝੋਨਾ ਲਾਇਆ। ਬਾਈ ਕਰ ਲਾ।
ਇੱਕ ਮਿੰਟ ਖੜ ਜਾ।
ਉਹਨਾਂ ਨੇ ਪਰਸੋਂ ਲਾਇਆ ਝੋਨਾ। ਇਹ ਕਿਸਾਨ ਨੇ ਇੱਥੋਂ ਦੇ, ਨਾਲ ਲੱਗਦੇ ਖੇਤਾਂ ਦੇ ਵਿੱਚ ਆਪਾਂ ਉਹਨਾਂ ਨਾਲ ਗੱਲ ਕਰਦੇ ਆ ਕਿ ਕਿੰਨਾ ਕੁ ਨੁਕਸਾਨ ਝੱਲਣਾ ਪਿਆ ਉਹਨਾਂ ਨੂੰ ਤੇ ਕੀ ਮਦਦ ਮਿਲਦੀ ਹੈ ਪ੍ਰਸ਼ਾਸਨ ਵੱਲੋਂ।
ਬਹੁਤ ਅੱਗੇ ਦਾ ਨੁਕਸਾਨ।
ਕਿਉਂਕਿ ਜਿਹੜੇ ਨਾਲ ਲੱਗਦੇ ਘਰ ਸੀਗੇ, ਨਾਲ ਲੱਗਦੇ ਖੇਤ ਸੀ, ਉਹਨਾਂ ਨੂੰ ਬਹੁਤ ਇਸ ਉਹ ਤੋਂ ਗੜੋਆ, ਉਹ ਗੜੋਆ ਹੈ।
ਜਾਨਵਰ ਬਹੁਤ ਕਿੱਥੇ ਆ?
ਉਹ ਗੜੋਆ।
ਉਹ ਇਹ ਕੀ ਕਹਿੰਦੇ ਆ?
ਇਹ ਕੋਈ ਨਹੀਂ ਕਹਿੰਦੇ।
ਚੱਲ।
ਚੱਲ।
ਇੱਕ ਮਿੰਟ। ਹਾਂਜੀ ਅੰਕਲ ਜੀ, ਕੀ ਨਾਮ?
ਮੇਰਾ ਨਾਮ ਹਜੂਰਾ ਸਿੰਘ ਹੈ ਜੀ।
ਕਿਹੜਾ ਏਰੀਆ?
ਸਾਈਂ ਨਗਰ ਖੜੇ ਆ ਜੀ।
ਕੀ ਗੱਲਬਾਤ ਹੋਈ ਹੈ?
ਇਹ ਰਾਤ ਸੂਆ ਟੁੱਟਿਆ ਜੀ 1 ਵਜੇ। ਪਤਾ ਨਹੀਂ ਕਿਵੇਂ ਟੁੱਟ ਗਿਆ, ਕੀ ਕਾਰਨ ਟੁੱਟ ਗਿਆ। ਤੇ ਨਾ ਤਾਂ ਬਸਤੀ ਦਾ ਨੁਕਸਾਨ ਹੋ ਗਿਆ, ਘਰ ਡਿੱਗ ਪਏ।
ਕਿੰਨੇ ਕੁ ਪਰਿਵਾਰ ਰਹਿੰਦੇ ਇੱਥੇ?
ਪਰਿਵਾਰ ਹੋਊਗਾ 200-300 ਘਰ ਹੋਊਗਾ।
ਖੇਤ ਕਿੰਨੇ ਕੁ ਖਰਾਬ ਹੋ?
ਖੇਤ ਮੇਰਾ 4.5 ਏਕੜ ਖੇਤ ਝੋਨਾ ਲਾਇਆ ਸੀ ਪਰਸੋਂ। ਤੇ 10 ਕਿੱਲਿਆਂ ਦੀ ਮੇਰੀ ਆ ਫੱਕ ਬੀਜੀ ਪਈ ਆ, ਉਹ ਸਾਰੀ। ਬਸ ਸਾਰਾ ਡੁੱਬ ਗਿਆ, ਨੁਕਸਾਨ ਹੋ ਗਿਆ।
ਤੁਹਾਡਾ?
ਹਾਂ ਜੀ।
ਤੁਹਾਡਾ ਆਪਦਾ ਖੇਤ ਹੈ?
ਨਹੀਂ, ਠੇਕੇ ਤੇ ਲਿਆ ਹੋਇਆ ਇਹ।
ਠੇਕੇ ਤੇ ਕਿੰਨਾ?
ਇਹ 62,000 ਰੁਪਏ ਠੇਕਾ ਲਿਆ ਜੀ।
4.5?
4.5 ਕਿੱਲੇ ਗਾਣ ਹੈ।
ਅੱਛਾ, ਦੱਸਿਆ ਜਾ ਰਿਹਾ ਹੈਗਾ ਦੂਜੀ ਵਾਰੀ ਇਹ ਘਟਨਾ ਹੋਈ ਹੈ, ਕਿਉਂ ਅਣਗਹਿਲੀ ਕਿਸ ਦੀ ਮੰਨਦੇ ਹੋ ਇਸ ਨੂੰ?
ਇਹ ਅਣਗਹਿਲੀ ਸਰਕਾਰ ਦੀ ਹੈ ਜੀ, ਨਹਿਰੀ ਮਹਿਕਮੇ ਵਾਲਿਆਂ ਦੀ ਅਣਗਹਿਲੀ ਹੈ ਵੀ ਇਹ ਮੁਲਾਜ਼ਮ ਨਹੀਂ ਰੱਖਦੇ। ਨਰੇਗਾ ਆਉਂਦੀ ਹੈ, ਨਰੇਗਾ 6 ਮਹੀਨਿਆਂ ਬਾਅਦ ਮਾੜਾ ਮਾੜਾ ਟਿਪ ਟੱਪ ਕਰਕੇ ਸਫਾਈ ਕਰਕੇ ਟੱਪ ਜਾਂਦੇ ਆ। ਇੱਥੇ ਰੋਜ਼ ਬੰਦਾ ਆਵੇ। ਅੱਗੇ ਬੇਲਦਾਰ ਹੁੰਦੇ ਸੀ, ਮੇਟ ਰੱਖੇ ਹੁੰਦੇ ਸੀਗੇ, ਉਹ ਗੇੜਾ ਮਾਰਦੇ, ਸਫਾਈ ਕਰਦੇ ਸੀ। ਦੇਖ ਰਹੇ ਰਾਜ ਕਿਤੇ ਖੱਡ ਖੱਡ ਬਾਅਦ ਚੂਹੇ ਦਾ ਉਹ ਸਾਰਾ ਸਾਫ਼ ਕਰਾ।
ਅੱਛਾ, ਬਰਸਾਤਾਂ ਦੇ ਮੌਸਮ ਹੈਗੇ, ਹੁਣ ਪਾਣੀ ਇੰਨਾ ਬਹਾਵ, ਅੱਗੇ ਜਾ ਕੇ ਕਿੰਨਾ ਕੁ ਪਰਿਵਾਰ ਇੱਥੇ ਜਿਹੜਾ ਕਿ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਪੂਰੇ ਆ, ਬਸਤੀ ਸਾਰੀ ਡੁੱਬ ਗਈ।
ਤੇ ਜਾਨਵਰ ਵੀ ਬਹੁਤ ਹੋਣਗੇ ਪਾਣੀ 'ਚ।
ਜਾਨ ਜੂਨ ਬਾਰਾਂ ਤਾਂ ਛੱਡੋ, ਜਿਹੜੇ ਜਵਾਕ ਸੀ, ਪਰਿਵਾਰ ਸੀ, ਸਾਰਾ ਸਮਾਨ ਉਹਨਾਂ ਦਾ, ਆਟਾ ਕੂਟਾ, ਦਾਣਾ ਪਾਣੀ ਸਭ ਭਿੱਜ ਗਿਆ। ਕੰਧਾਂ ਡਿੱਗ ਪਈਆਂ, ਘਰ ਢਹਿਣ ਵਾਲੇ ਹੋਏ ਪਏ ਆ।
ਹੁਣ ਤੱਕ 2 ਵਜੇ ਤੋਂ ਲੈ ਕੇ ਹੁਣ ਤੱਕ ਕਿਹੜੇ ਕਿਹੜੇ ਆਏ ਆ ਪ੍ਰਸ਼ਾਸਨ ਨੇ ਅਧਿਕਾਰੀ?
ਹੁਣ ਇੱਥੇ ਅਜੇ ਤਾਂ ਕੋਈ ਆਇਆ ਵੇਖਿਆ ਨਹੀਂ।
ਕੋਈ ਵੀ ਨਹੀਂ ਆਇਆ?
ਕੋਈ ਨਹੀਂ ਆਇਆ ਵੇਖਿਆ ਸੀ। ਐਮਸੀ ਫਿਰਦਾ ਇੱਥੇ ਜੈਨ।
ਕੀ ਉਹਦੀ ਜ਼ਿੰਮੇਵਾਰੀ ਇਕੱਲੀ ਹੈ?
ਨਾ, ਉਹ ਤਾਂ ਲੋਕਾਂ ਨੂੰ ਸੋਚਣਾ ਪੈਂਦਾ, ਸਰਕਾਰ ਨੂੰ ਵੇਖਣਾ ਪੈਂਦਾ ਨਾ। ਹੁਣ ਰਾਤ ਦੇ ਢੋਲ ਵੱਜ ਗਏ ਵੀ ਸੂਆ ਟੁੱਟ ਗਿਆ ਐਡਾ, ਕਿੰਨੇ ਪਿੰਡਾਂ ਨੂੰ ਪਾਣੀ ਲੱਗਦਾ ਹੈਗਾ। ਹਾਂ।
ਇਹ ਟੁੱਟਣ ਵਾਲੀ ਸੀਗੀ ਹਾਲਾਤ ਕਿ ਕੋਈ?
ਸੁੱਕਣਾ ਕੋਈ ਹਾਲਾਤ ਹੀ ਨਹੀਂ ਸੀਗਾ, ਜਾਂ ਬਹੁਤ ਵਧੀਆ ਚੌੜੀ ਪਹਾੜੀ ਆ।
ਕਿਵੇਂ ਹੋਇਆ ਫਿਰ?
ਪੱਕਾ ਸੂਆ ਬਣਿਆ, 5 ਸਾਲ ਹੋਏ ਪੱਕਾ ਬਣੇ ਉਹਨਾਂ ਨੂੰ।
ਕੀ ਲੱਗਦਾ ਜੀ?
ਨਹੀਂ, ਇਸ ਤੋਂ ਪਹਿਲਾਂ ਵੀ ਜਿਹੜੀ ਇਸੇ ਤਰ੍ਹਾਂ ਪਾਣੀ ਦੀ ਘਟਨਾ ਹੋਈ ਹੈਗੀ ਤੇ ਹੁਣ ਵੀ ਹੋਗੀ।
ਸਮਝ ਤੋਂ ਬਾਹਰ ਹੈ।
ਕੀ ਅਣਗਹਿਲੀ ਕਿਸ ਦੀ ਮੰਨਦੇ?
ਅਣਗਹਿਲੀ ਨਹਿਰੀ ਮਹਿਕਮੇ ਵਾਲਿਆਂ ਦੀ ਆ।
ਸਰਕਾਰਾਂ ਦੀਆਂ ਗੱਲ ਹੀ ਹੈ, ਮਿੱਟੀ ਨਹੀਂ ਪਾਉਂਦੇ।
ਸ਼ਿਕਾਇਤ ਕੀਤੀ ਸੀ ਤੁਸੀਂ ਇਸ ਗੱਲ ਨੂੰ ਲੈ ਕੇ?
ਉਹ ਸ਼ਿਕਾਇਤਾਂ ਪਹਿਲਾਂ ਜੋ ਸੁੱਟੇ ਉਦੋਂ ਵੀ ਇਹੀ ਗੱਲਬਾਤ ਹੋਈ ਸੀਗੀ। ਆਉਂਦੇ ਆ ਸਰ, ਹੁਣ ਆ ਤਹਿਸੀਲਦਾਰ ਆ ਜਾਊਗਾ, ਐਸਡੀਐਮ ਆ ਜਾਊ, ਡੀਸੀ ਆ ਜਾਊ, ਮੌਕਾ ਵੇਖ ਜਾਣਗੇ, ਕਰਾਂਗੇ, ਕਰਦਾ ਕੁਛ ਹੈ ਨਹੀਂ ਕੋਈ।
ਕਿ ਕਿੰਨਾ ਕੁ ਪਰਿਵਾਰ ਕਿੰਨਾ ਕੁ ਹੈ ਇੱਥੇ?
ਪਰਿਵਾਰ ਬਹੁਤ ਹੈ, ਗਰੀਬ ਜਨਤਾ ਸਾਰੀ, ਘਰਾਂ ਵਾਲੇ ਬੈਠੇ ਜਿੰਨੇ ਹੈਗੇ, ਰਾਤ ਦੇ ਚੀਕਾਂ ਮਾਰੀਆਂ, ਟਰਾਲੀਆਂ ਲਾ ਲਾ ਕੇ ਕੱਢੇ ਇੱਥੋਂ।
ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ?
ਮੇਰਾ 4.5 ਕਿੱਲਾ ਝੋਨਾ ਸਾਰਾ ਡੁੱਬ ਗਿਆ ਤੇ ਦੁਬਾਰੇ ਬੀਜੀ ਵਾਹ ਕੇ ਬੀਜਣਾ ਪਊਗਾ। ਪਰਸੋਂ ਲਾਇਆ ਇਹ, ਉਹ ਵੀ ਠੇਕੇ ਤੇ।
ਉਹ ਵੀ ਠੇਕੇ ਤੇ?
10 ਕਿੱਲਿਆਂ ਦੀ ਫੱਕ ਬੀਜੀ ਸੀ, ਉਹ ਵੇਖੋ ਪਾਣੀ ਦਿਸਦਾ ਕਿ ਉਹ ਮਾੜੀ ਮਾੜੀ ਦਿੰਦੀ ਇੱਥੋਂ ਸਾਰੀ, ਉਹ ਮਰ ਗਈ, ਦੁਬਾਰੇ ਉਹ ਬੀਜਣੀ ਪੈਣੀ ਹੈ।
ਹੋਰ ਵੀ ਹੋਰ ਵੀ ਲੋਕ ਨੇਗੇ ਇੱਥੇ?
ਹੋਰ ਵੀ ਹਾਂ ਖੇਤਾਂ 'ਚ ਹੈਗੇ, ਬਾਕੀ ਪਾਣੀ ਗਾਂਹ ਨਿਕਲ ਗਿਆ ਕਲੋਨੀ ਬੀਜੀ। ਉਹਦਾ ਮੁੰਡਾ ਕਿੱਥੇ ਆਪਣੇ ਦਾ? ਕਈ ਖੇਤਾਂ ਨੂੰ ਨੁਕਸਾਨ ਹੋਇਆ।
ਆਹ ਦੇਖੋ, ਕਿਸਾਨ ਦਾ ਇਹ ਦਰਦ ਹੈ ਕਿ ਪਰਸੋਂ ਹੀ ਝੋਨਾ ਲਾ ਕੇ ਹਟਿਆ। ਇਹਨਾਂ ਦਾ 62,000 ਨੂੰ ਠੇਕਾ ਸੀਗਾ ਤੇ 4.5 ਕਿੱਲੇ ਦਾ ਹੈਗਾ, ਤੇ ਹੋਰ ਵੀ ਪਰਲੇ ਪਾਸੇ ਜਿਹੜੇ ਨਾਲ ਲੱਗਦੇ ਆਸੇ-ਪਾਸੇ ਦੇ ਖੇਤ ਹੈ, ਉਹਨਾਂ ਦਾ ਵੀ ਨੁਕਸਾਨ ਹੋਇਆ। ਪ੍ਰਸ਼ਾਸਨ ਤੋਂ ਇਹਨਾਂ ਨੇ ਮੰਗ ਕੀਤੀ ਹੈ ਕਿ ਇੱਥੇ ਪੱਕਾ ਕੋਈ ਬੇਲਦਾਰ ਲਾਇਆ ਹੋਵੇ ਜਿਹੜਾ ਕਿ ਇਸ ਚੀਜ਼ ਦਾ ਧਿਆਨ ਰੱਖੇ, ਕਿਵੇਂ ਟੁੱਟਿਆ, ਇਹਦੀ ਘਟਨਾ ਦੀ ਜਾਂਚ ਵੀ ਹੋਣੀ ਚਾਹੀਦੀ ਹੈ
ਪਹਿਲਾਂ ਥੱਲੋਂ ਪਾਣੀ ਆਇਆ, ਥੱਲੋਂ ਚੱਕ ਕੇ ਨਾ ਪਾਣੀ ਉੱਪਰ ਆਇਆ।
ਇੱਕ ਬੇਲਦਾਰ ਆ ਵਿਚਾਰਾ ਜਿਹੜਾ ਸਾਰਾ ਦਿਨ ਤੁਰਿਆ ਫਿਰਦਾ, ਉਹ ਕਿੰਨੇ ਏਰੀਏ ਤਾਈਂ ਕੋਈ ਬੇਲਦਾਰ ਨਹੀਂ ਰੱਖਿਆ, ਮੁੜ ਕੇ ਨਵਾਂ ਭਰਤੀ ਨਹੀਂ ਕਰੀ ਇਹਨਾਂ ਨੇ।
ਵੀ ਕਿਵੇਂ ਟੁੱਟਿਆ ਕਿਉਂ। ਵੱਡਾ ਏਰੀਆ ਮਤਲਬ ਵੀ ਦਿੱਤਾ ਹੋਇਆ ਉਹਨੂੰ।
ਹਾਂ ਹਾਂ, ਇਕੱਲਾ ਬਸ ਦੋ ਜਣੇ ਤੁਰੇ ਫਿਰਦੇ ਆ, ਇੱਕ ਰਾਮ ਇੱਕ ਹੋਰ ਮੁੰਡਾ, ਉਹ ਮੇਰਾ ਹੈ ਘੱਟੋ ਘੱਟ ਵੀ ਜਿੰਨਾ ਵੀ ਸੂਆ ਸਾਰੇ ਦੇ ਏਰੀਏ ਪਿੰਡਾਂ 'ਚ ਉਹੀ ਗੇੜਾ ਮਾਰਦੇ ਆ ਵਿਚਾਰੇ, ਉਹ ਰਾਤ ਦੇ ਭੱਜੇ ਫਿਰਦੇ ਆ।
ਕਲੋਨੀ 'ਚ ਵੀ ਪਾਣੀ ਆ ਰਿਹਾ, ਹਾਊਸਮੇਟ ਕਲੋਨੀ 'ਚ ਆ ਰਿਹਾ ਪਾਣੀ।
ਸਰਕਾਰੀ ਰੱਖਦੇ ਨਹੀਂ, ਭਰਤੀ ਨਹੀਂ ਕਰਦੇ। ਭਰਤੀ ਕਰਨ ਤਾਂ ਦੇਖ ਰੇਖ ਹੋਵੇ ਨਹਿਰ ਦੇ ਉੱਤੇ, ਪਾੜੀਆਂ ਤੇ ਗੇੜਾ ਵੱਜੇ, ਮਿੱਟੀ ਪਵੇ।
ਤੇ ਦੋਸਤੋ, ਵੀਡੀਓ ਇਹ ਸ਼ੇਅਰ ਕਰੋ ਤਾਂ ਕਿ ਸਰਕਾਰ ਤੱਕ ਪਹੁੰਚੇ। ਸਰਕਾਰ ਨੂੰ ਅਸੀਂ ਇਹ ਮੰਗ ਕਰਦੇ ਆ ਕਿ ਜਿਹੜਾ ਇੱਥੇ ਪੱਕਾ ਬੇਲਦਾਰ ਰੱਖਿਆ ਪਿਆ, ਧਿਆਨ ਰੱਖਿਆ ਹੋਵੇ ਇਸ ਚੀਜ਼ ਦਾ, ਕਿਉਂਕਿ ਪਹਿਲਾਂ ਵੀ ਕਈ ਵਾਰ ਹੋ ਚੁੱਕਿਆ, ਪਹਿਲਾਂ ਵੀ ਇਹ ਕਈ ਵਾਰ ਹੋ ਚੁੱਕਿਆ, ਇਹ ਪਹਿਲੀ ਵਾਰ ਨਹੀਂ ਕੋਈ ਹੋਈ, ਪਹਿਲਾਂ ਵੀ ਹੋ ਚੁੱਕਿਆ ਇਹ।
ਹਾਂ, ਪੱਕੇ ਬੇਲਦਾਰ ਰੱਖੇ ਜਾਂ ਸੂਆਂ ਤੇ ਨਹਿਰਾਂ ਤੇ ਭਰਤੀ ਕਰੇ ਜਾਣ ਮੁੰਡੇ, ਪੜ੍ਹ ਲਿਖ ਕੇ ਮੁੰਡੇ ਵਿਹਲੇ ਤੁਰੇ ਫਿਰਦੇ ਆ, ਨੌਕਰੀਆਂ ਮਿਲਦੀਆਂ ਨਹੀਂ ਇਹਨਾਂ ਨੂੰ। ਹਾਂ, ਇਹ ਤੋਂ ਪਹਿਲਾਂ ਹੋਇਆ 3-4 ਵਾਰੀ ਹੋ ਗਿਆ।
ਤੇ ਹੁਣ ਅਚਾਨਕ ਜਦੋਂ ਇਹ ਜਿਹੀ ਮੁਸੀਬਤ ਆ ਜਾਂਦੀ ਹੈ ਤਾਂ ਬੜਾ ਔਖਾ ਹੋ ਜਾਂਦਾ। ਤੇ ਤੁਸੀਂ ਦੇਖ ਸਕਦੇ ਹੋ ਇੱਥੇ
ਇੱਥੋਂ ਸ਼ੁਰੂ ਕਰਦੇ, ਅੱਗੇ ਲੈ ਲੈ
ਜੈਨ ਸਾਹਿਬ ਐਮਸੀ ਸਾਹਿਬ ਹੈਗੇ ਆ, ਉਹ ਗੱਲਬਾਤ ਕਰਦੇ।
ਨਹੀਂ ਤਾਂ
ਤਾਂ ਸਾਹਿਬ, ਤੇ ਕਦੋਂ ਤੁਸੀਂ ਆਏ ਵੇ ਉੱਥੇ, ਕਿੰਨੇ ਚਿਰ ਹੋ ਗਿਆ ਜੀ?
ਮੈਂ ਲਗਭਗ 2:45 ਵਜੇ, 2:30 2:45 ਵਜੇ ਆ ਗਿਆ ਸੀ ਇੱਥੇ ਸਰ।
ਹੋਈ ਕਿੰਨੇ ਵਜੇ ਆਈ ਹੈ?
ਮੈਨੂੰ ਤਾਂ 2:27 ਤੇ ਫੋਨ ਆਇਆ ਸੀ, 10 ਮਿੰਟ 'ਚ ਇੱਥੇ ਪਹੁੰਚ ਗਏ ਸਰ।
ਕਿੰਨਾ ਦਾ ਫੋਨ ਇਹਨਾਂ ਦਾ?
ਮੈਨੂੰ ਮੇਰੇ ਦੋਸਤ ਨੇ ਡਾਕਟਰ ਗੁਰਜੰਟ ਸਿੰਘ, ਉਹਨਾਂ ਦਾ ਫੋਨ ਆਇਆ ਸੀ। ਉਹਨਾਂ ਇੱਥੋਂ ਮੈਡਮ ਆਪਣਾ ਕੀ ਨਾਮ ਸੀ, ਕਮਲਜੀਤ ਕੌਰ ਨੇ, ਉਹਨਾਂ ਨੇ ਫੋਨ ਕੀਤਾ ਸੀ। ਫਿਰ ਅਸੀਂ ਇੱਥੇ ਮੌਕੇ 'ਤੇ ਜਦੋਂ ਪਹੁੰਚੇ, ਕਾਫੀ ਲੋਕ ਜਦੋਂ ਅੰਦਰ ਸੀ ਘਰਾਂ ਦੇ ਵਿੱਚ, ਟਰੈਕਟਰਾਂ ਨਾਲ ਅਸੀਂ ਬਾਹਰ ਕਢਵਾਏ ਤੇ ਉਦੋਂ ਬਾਅਦ 'ਚ ਅਸੀਂ ਇੱਥੋਂ ਨਿਕਲ ਕੇ ਤੇ ਅਸੀਂ ਚਲੇ ਗਏ ਬੀਬੀ ਦਾ ਪਿੰਡ ਨਹਿਰ ਤੇ, ਉੱਥੇ ਜਾ ਕੇ ਅਸੀਂ ਇਹ ਪਾਣੀ ਬੰਦ ਕਰਵਾਇਆ ਸੀ।
ਤੇ ਬੰਦ ਕਰਕੇ ਤੇ ਹੁਣ ਇਹ ਕਿੰਨੇ ਕੁ ਦੇਰ ਚ ਮਤਲਬ ਕਿ ਇਹ ਪਿੱਛੋਂ ਪਾਣੀ ਦਾ ਰੁਕਤਾ ਜੀ?
ਹਾਂ, ਬੰਦ ਕਰਵਾਇਆ ਸੀ ਸਰ। ਪਿੱਛੋਂ ਪਾਣੀ ਰੁਕ ਗਿਆ ਸੀ, ਪਰ ਹੁਣ ਦਾ ਜਿਹੜਾ ਬੰਨ੍ਹ ਲਾ ਕੇ, ਬੰਨ੍ਹ ਲਾਉਣ ਤੋਂ ਬਾਅਦ ਇਹਨੂੰ ਪੰਪਾਂ ਰਾਹੀਂ ਪਾਣੀ ਚੁਕਾਇਆ ਜਾਊਗਾ ਨਗਰ ਨਿਗਮ ਵੱਲੋਂ।
ਜਿੱਥੋਂ ਪਾਟਾ ਜੀ ਲਾਤਾ ਬੰਨ ਉੱਥੇ।
ਉੱਥੇ ਲਾਈ ਜਾਂਦੇ ਸਰ, ਲਾਈ ਜਾਂਦੇ ਸਰ ਜੀ।
ਆਇਆ।
ਤੇ ਜੈਨ ਸਾਹਿਬ ਸੀਗੇ ਐਮਸੀ, ਹਾਲ ਹੀ ਵਿੱਚ ਇਹ ਬਠਿੰਡਾ ਮੇਅਰ ਦੇ ਸਲਾਹਕਾਰ ਵੀ ਬਣੇ ਨੇ। ਤੇ ਇਹ ਇਹਨਾਂ ਦੱਸਿਆ ਕਿ ਅਸੀਂ 2:45 ਵਜੇ, 2:30 ਵਜੇ ਇੱਥੇ ਪਹੁੰਚ ਗਏ ਸੀਗੇ, ਤੇ ਤਾਂ ਉਸੇ ਵਕਤ ਤੋਂ ਜਿਹੜਾ ਹੈਗਾ ਅਸੀਂ ਇਹ ਲੋਕਾਂ ਦੇ ਨਾਲ ਲੱਗ ਕੇ ਬਚਾਅ ਦਾ ਕੰਮ ਕਰ ਰਹੇ ਹਾਂ ਵੀ ਨੁਕਸਾਨ ਹੋਰ ਨਾ ਵਧੇ, ਜਿੰਨਾ ਹੋ ਚੁੱਕਿਆ ਹੋਰ ਨਾ ਵਧੇ, ਕਿਉਂਕਿ ਬੀਬੀ ਵਾਲਾ ਪਿੰਡ ਜਿਹੜਾ ਹੈਗਾ ਉੱਥੇ ਜਾ ਕੇ ਇਹ ਬੰਦ ਕਰਨਾ ਪੈਂਦਾ ਪਾਣੀ, ਉੱਥੇ ਜਾ ਕੇ ਬੰਦ ਕਰਕੇ ਆਏ ਆ ਤੇ ਉਸ ਤੋਂ ਬਾਅਦ ਹਜੇ ਰੁਕਣ ਦੇ ਵਿੱਚ ਜਿਹੜਾ ਟਾਈਮ ਲੱਗੂਗਾ।
ਸਭ ਕਿਹੜਾ ਏਰੀਆ ਹੈ ਤੇ ਕੀ ਸਾਰਾ ਇੱਥੇ ਘਟਨਾ ਹੋਈ ਹੈ? ਇਹ ਬੰਦ ਹੋ ਗਿਆ। ਫੋਨ ਕਰ ਫਿਰ ਚੱਲੀ ਤਾਂ ਹੈਲੋ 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 ਹੈਲੋ, ਤਾਰ ਕੱਟ ਇੱਕ ਵਾਰੀ।
ਨਾਲ ਹੀ ਜਿਹੜੀਆਂ ਸਿਹਤ ਵਿਭਾਗ ਦੀਆਂ ਟੀਮਾਂ ਵੀ ਹੈ, ਸਿਵਲ ਡਿਫੈਂਸ ਜਿਹਨੇ ਵੀ ਹੋਰ ਸਾਰੇ ਇੱਥੇ ਪਹੁੰਚੇ ਹੋਏ ਆ।
ਇੱਧਰ ਹੋ ਜਾ।
ਤੇ ਲੋਕਾਂ ਦੀ ਇਹ ਮੰਗ ਹੈ ਕਿ ਜੋ ਪ੍ਰਸ਼ਾਸਨ ਆਇਆ ਇੱਥੇ ਪੱਕਾ ਇਹਦਾ ਇੰਤਜ਼ਾਮ ਕਰਨਾ ਚਾਹੀਦਾ ਹੈ।
ਚੱਲ ਫਿਰ ਜਾ। ਅੰਦਰ ਬਾਈਕ।
ਉਹ ਪਿੱਛੇ ਗੋਬਿੰਦ ਤੋਂ ਬੰਦ ਕਰਾਇਆ ਵਾ ਤੇ ਕੀ ਨਾਲ ਲੈਂਦੇ, ਕਹਿੰਦੇ 8 ਘੰਟੇ ਲੱਗਣਗੇ ਪਾਣੀ ਨੂੰ। ਉਦੋਂ ਬਾਅਦ ਚ ਫਿਰ ਇੱਧਰ ਤਾਂ ਸਾਈਡਾਂ ਤੇ ਰੁਕ ਗਿਆ, ਨਿਕਾਸ ਕਿਤੇ ਹੈ ਨਹੀਂਗਾ।
ਤੁਹਾਡੇ ਘਰਾਂ 'ਚ ਕਿੰਨਾ ਕਿੰਨਾ ਪਾਣੀ ਆ ਗਿਆ?
ਸਾਡੇ ਘਰਾਂ 'ਚ ਵੀਰ ਜੀ ਪਹਿਲਾਂ ਤਾਂ ਇੰਨਾ ਇੰਨਾ ਪਾਣੀ ਆ ਗਲੀਆਂ ਦੇ ਅੰਦਰ ਪੂਰਾ।
ਸਮਾਨ ਦਾ ਫਿਰ ਉੱਥੇ ਕੀ ਹਾਲ ਹੋਇਆ ਤੁਹਾਡਾ?
ਸਮਾਨ ਦਾ ਵੀਰੇ ਸਾਰਿਆਂ ਦਾ ਨੁਕਸਾਨ, ਇਕੱਲੇ ਦੋ ਬੈਗ ਕੱਪੜਿਆਂ ਦੇ ਰੱਖੇ ਆ, ਠੀਕ ਆ, ਉਹ ਵੀ ਐਮਰਜੈਂਸੀ 'ਚ ਕੀ ਨਾਮ ਦੇ ਟੀਨ ਦੇ ਉੱਪਰ ਸਿੱਟ ਤੇ, ਠੀਕ ਹੈ, ਉਹ ਵੀ ਹਜੇ ਚੱਕੇ ਨਹੀਂ ਗਏ ਤੇ ਇੱਧਰਲੇ ਪਾਸਿਓਂ ਕੰਧ ਗਿਰ ਗਈ ਇੱਕ ਘਰ ਦੀ, ਠੀਕ ਹੈ। ਮੇਰਾ ਤਾਂ ਵੈਸੇ ਵੀ ਰੈਂਟ ਤੇ ਆ ਵੀ ਮੰਨ ਲਓ ਇੱਧਰਲੇ ਪਾਸਿਓਂ ਕੰਧ ਗਿਰ ਗਈ ਤੇ ਕੰਮ ਤਾਂ ਡੇਲੀ ਬੇਸ ਜਾਈ ਜਾਈਦਾ, ਹੁਣ ਕੰਮ ਵੀ ਖਰਾਬ ਹੋਊਗਾ 2-3 ਦਿਨ, ਜਿਹੜਾ ਫਿਰ ਹੁਣ ਐਮਰਜੈਂਸੀ 'ਚ ਸ਼ਿਫਟ ਕਰਨਾ ਕਿਤੇ ਹੋਰ, ਕਿਰਾਇਆ ਭਾੜਾ ਅਗਲੇ ਨੂੰ ਦੇਣਾ ਕਰਨਾ, ਹੁਣ ਉਹ ਸਾਰੀਆਂ ਪ੍ਰੋਬਲਮਾਂ ਖੜੀਆਂ ਹੋ ਗਈਆਂ। ਹਾਂਜੀ, ਕਿਉਂ ਸਿਲੰਡਰ ਵੀ ਆ, ਸਿਲੰਡਰ ਵੀ ਅੰਦਰ ਹੀ, ਠੀਕ ਹੈ ਜੀ, ਭਾਂਡੇ ਵੀ ਅੰਦਰ ਹੀ, ਟੋਟਲੀ ਮੰਨ ਲਓ ਜਿੰਨਾ ਵੀ ਸਮਾਨ ਆ ਰਾਸ਼ਨ ਪਾਣੀ ਦਾ ਸਾਰਾ ਡੈਮੇਜ ਹੋ ਗਿਆ।
ਇਹ ਮਤਲਬ ਕਿ ਬੱਚੇ ਭੁੱਖੇ ਭਾਣੇ ਫਿਰਦੇ ਹੋਣਗੇ।
ਸੁਬਹ ਰਾਤ ਦੇ ਵੀਰੇ 1 ਵਜੇ ਦੇ ਸੁਬਾਹ ਤੱਕ ਆਹ ਪਾਣੀ ਨਹੀਂ ਪੀਤਾ ਹਜੇ ਤੱਕ, ਆਹ ਟਾਈਮ ਆ ਗਿਆ, ਠੀਕ ਹੈ। ਜਿਨ੍ਹਾਂ ਦੇ ਘਰ ਤਾਂ ਉੱਚੇ ਆ, ਚਲੋ ਉਹਨਾਂ ਦਾ ਥੋੜ੍ਹਾ ਬਹੁਤਾ ਬਚਾਅ ਹੋ ਗਿਆ, ਬਾਕੀ 8 ਨੰਬਰ 9 ਨੰਬਰ 3-4 ਘਰ ਤਾਂ ਗਿਰ ਹੀ ਗਏ, ਠੀਕ ਹੈ ਜੀ। ਇੱਕ ਸੇਵਕ ਕਹਿੰਦੇ ਸੇਵਕ ਦਾ ਘਰ ਸਾਰਾ ਗਿਰ ਗਿਆ, ਠੀਕ ਹੈ ਜੀ, ਉਹਨਾਂ ਦਾ ਟਰਾਲੀ ਦੇ ਉੱਤੇ ਸਮਾਨ ਗਿਆ, ਬਾਕੀ ਜਿਹੜੇ ਬੱਚੇ ਵਗੈਰਾ ਸੀ ਸਾਰੇ ਉਹ ਟਰਾਲੀ ਰਾਹੀਂ ਕੱਢੀ ਗਏ ਅਸੀਂ।
ਕੋਈ ਸੱਟਾਂ ਸੁੱਟਾਂ ਤਾਂ ਨਹੀਂ ਵੱਜੀਆਂ ਕੋਈ?
ਨਹੀਂ ਵੀਰੇ, ਸੱਟਾਂ ਦਾ ਬਸ ਜਿਵੇਂ ਹੁਣ ਨਿਕਲਦੇ ਆ ਬਾਹਰ ਹੈ ਨਾ ਜੀ, ਟੋਹੇ ਪੈ ਗਏ, ਟੋਹੇ ਪੈਣ ਕਰਕੇ ਬਸ ਐਂ ਝਰੀਟਾਂ ਝਰੂਟਾਂ ਐਂ ਵੱਜੀ ਜਾਂਦੀਆਂ ਲੱਤਾਂ 'ਤੇ, ਹਾਂ ਬਸ ਇੰਨਾ ਕੀ ਆ। ਅਤੇ ਕੀ ਨਾਮ ਦੇ ਬਾਕੀ ਕੱਪੜੇ ਲੀੜਿਆਂ ਦਾ ਹੁਣ ਔਖਾ ਹੋਇਆ ਪਿਆ, ਲੇਡੀਜ਼ ਆ ਉਹ ਨਹੀਂ ਕਿਤੇ ਉਹ ਜਾ ਸਕਦੀਆਂ, ਨਾ ਚੱਪਲਾਂ ਚੱਕਣ ਦਾ ਟਾਈਮ ਮਿਲਿਆ, ਨੰਗੇ ਪੈਰੀ ਉਵੇਂ ਸੁਬਾਹ ਰਾਤ ਦੇ ਫਿਰੀ ਜਾਂਦੇ ਹਾਂ, ਕਦੇ ਕਿਹਨੂੰ ਕਹਿੰਦੇ ਹਾਂ ਕਦੇ ਕਿਹਨੂੰ, ਕੋਈ MC ਨਹੀਂ ਆਇਆ, ਠੀਕ ਹੈ ਜੀ। ਅਤੇ ਕੋਈ ਟੀਮ ਮੰਨ ਲਓ ਰੈਸਕਿਊ ਟੀਮ ਆਈ ਸੀ, ਉਹਨਾਂ ਨੇ ਦੇਖਿਆ ਵਗੈਰਾ, ਅਤੇ ਬਾਕੀ ਹਜੇ ਰੋਟੀ ਪਾਣੀ ਦਾ ਪ੍ਰਬੰਧ ਹੈ, ਇਹ ਸਾਰੇ ਉਵੇਂ ਹੀ ਫਿਰ ਰਹੇ ਆ ਸਾਰੇ।
ਤਾਂ ਕਿਉਂਕਿ ਰੋਟੀ ਚੰਗੀ ਨਹੀਂ ਲੱਗਦੀ ਜਦੋਂ ਇਹੋ ਜਿਹੀ ਮੁਸੀਬਤ ਆ ਜੇ। ਕਹਿੰਦੇ ਵੀ ਅਸੀਂ ਸਵੇਰ ਦੇ ਤੇ ਰਾਤ ਦੇ ਇੱਥੇ ਫਿਰਦੇ ਆ ਤੇ ਪਾਣੀ ਤੱਕ ਨਹੀਂ ਪੀਤਾ। ਤੁਸੀਂ ਆਹ ਦੇਖੋ ਸਾਹਮਣੇ ਆ ਗਣਪਤੀ ਕਲੋਨੀ ਹੈ, ਉਹਦੀਆਂ ਕੰਧਾਂ ਤੱਕ ਪਾਣੀ ਪਹੁੰਚਿਆ ਹੋਇਆ। ਤੇ ਇਹਨਾਂ ਨੇ ਦੱਸਿਆ ਕਿ ਸਾਡੀਆਂ ਕੰਧਾਂ ਡਿੱਗ ਪਈਆਂ, ਸਾਡਾ ਜਿਹੜਾ ਸਾਰਾ ਸਮਾਨ ਸੀ, ਜਿੰਨਾ ਵੀ ਸਮਾਨ ਸੀਗਾ ਉਹ ਸਾਰਾ ਸਮਾਨ ਹੀ ਜਿਹੜਾ ਕਹਿੰਦੇ ਆ ਵਿੱਚ ਰੁੜ ਗਿਆ ਸੀ। ਇੱਕ ਦੋ ਬੈਗ ਹੈਗੇ ਜਿਹੜੇ ਐਮਰਜੈਂਸੀ ਦੇ ਵਿੱਚ ਕੱਪੜਿਆਂ ਦੇ ਇੱਕ ਦੋ ਬੈਗ ਚੱਕ ਕੇ ਅਸੀਂ ਉੱਪਰ ਆਪਦੀ ਛੱਤ 'ਤੇ ਟੀਨ 'ਤੇ ਸਿੱਟ ਤੇ, ਉਹ ਵੀ ਹਜੇ ਚੱਕੇ ਨਹੀਂ ਗਏ। ਅਸੀਂ ਹੋਰ ਜਿਹੜਾ ਬਚਾਅ ਦੇ ਵਿੱਚ, ਹੋਰ ਬਚਾਅ ਦੇ ਵਿੱਚ ਲੱਗੇ ਹੋਏ ਆ। ਤਾਂ ਅਚਾਨਕ ਆਈ ਹੈ ਮੁਸੀਬਤ, ਬੜੀ ਲੋਕਾਂ ਵਾਸਤੇ ਆਫਤ ਬਣੀ ਹੈ। ਤੇ ਜਿੰਨੇ ਵੀ ਸੋਸ਼ਲ ਸੰਸਥਾਵਾਂ ਨੇ ਬਠਿੰਡਾ ਦੀਆਂ, ਉਹ ਨਾਲ ਇਲਾਕੇ ਦੇ ਵਿੱਚ ਬਚਾਅ 'ਚ ਲੱਗੀਆਂ ਹੋਈਆਂ ਨੇ, ਕਿਉਂਕਿ ਲੋਕ ਦੱਸ ਰਹੇ ਕਿ ਸਾਨੂੰ ਰੋਟੀ ਵੀ ਨਹੀਂ ਚੰਗੀ ਲੱਗ ਰਹੀ, ਅਸੀਂ ਸਵੇਰ ਦਾ ਪਾਣੀ ਤੱਕ ਨਹੀਂ ਪੀਤਾ ਸੀ। ਤੁਸੀਂ ਦੇਖੋ, ਕਈ ਘਰ ਵੀ ਡਿੱਗ ਪਏ ਨੇ ਤੇ ਕੰਧਾਂ ਡਿੱਗ ਪਈਆਂ ਲੋਕਾਂ ਦੀਆਂ।
ਟਰੈਕਟਰ ਤਾਂ ਵੜਨਾ ਨਹੀਂ ਇੰਨਾ ਇੰਨਾ ਪਾਣੀ।
ਨਹੀਂ, ਜਾ ਕੇ ਆਏ ਟਰੈਕਟਰ।
ਉਹ ਹੀ ਕਰਦੇ ਆ।
ਉਹ ਸਰ ਪਰੇ ਗਿਆ 10 ਨੰਬਰ, 10 ਤੋਂ ਬਾਅਦ 10 ਨੰਬਰ ਜਾ ਕੇ ਆਏ ਅਸੀਂ ਟਰੈਕਟਰ ਲੈ ਕੇ।
ਉਹ ਕਿੰਨਾ ਦਾ ਸਕੂਲ ਆ? ਉਹ ਅੱਛਾ, ਹਰੀਓਮ।
ਬਹੁਤ ਬੰਦੇ ਕਹਿੰਦੇ।
ਕਿਵੇਂ ਤੇ ਸਿਵਲ ਡਿਫੈਂਸ ਦੀ ਇੱਥੇ ਟੀਮ ਵੀ ਪਹੁੰਚੀ ਹੋਈ ਹੈ ਕਿ ਕੋਈ ਵੀ ਆਪਦਾ ਆਉਂਦੀ ਹੈ ਇਹ ਵੀ।
ਕੋਈ ਲੰਗਰ ਤੋਂ ਬਿਨਾਂ ਹੈ ਸਰ।
ਤਾਂ ਸਿਵਲ ਡਿਫੈਂਸ ਦੀ ਟੀਮ ਵੀ ਪਹੁੰਚੀ, ਕੋਈ ਆਪਦਾ ਆਉਂਦੀ ਹੈ, ਇਹ ਵੀ ਮੂਹਰੇ ਲੱਗ ਕੇ ਜਿਹੜੇ ਇਹਨਾਂ ਦੀ ਟੀਮ ਉਹ ਕੰਮ ਕਰਦੀ ਹੈ। ਹਰੀਓਮ ਜੀ, ਕਿੰਨਾ ਕੁ ਨੁਕਸਾਨ ਅੰਦਰ ਤੁਸੀਂ ਗਏ ਹੋ?
ਹਜ਼ਾਰਾਂ ਲੋਕਾਂ ਦਾ ਜੀ, ਮਰਨ ਕੰਨੀਓ ਨਹੀਂ। ਅਗਰ ਕਿਸੇ ਨਾਲ ਦੁਸ਼ਮਣੀ ਕੱਢਣੀ ਹੋਵੇ ਨਾ, ਉਹਨੂੰ ਮਰਨ ਵਰਗਾ ਕਰਕੇ ਛੱਡ ਦਿਓ। ਅੱਜ ਉਹਨਾਂ ਦੇ ਨਾਲ ਉਹ ਹੋ ਗਈ। ਅਗਰ ਪ੍ਰਸ਼ਾਸਨ ਸਿਰ ਤੇ ਹੱਥ ਰੱਖੇਗਾ ਤਾਂ ਆਪਾਂ ਇਹਨਾਂ ਨੂੰ ਜਿੰਦੇ ਸਮਝਾਂਗੇ, ਨਹੀਂ ਤਾਂ ਇਹ ਸਮਝੋ ਤਿੰਨ ਤਿੰਨ ਪੀੜ੍ਹੀਆਂ ਦੇ ਲੋਕ ਇੱਥੇ ਖਤਮ ਹੋ ਗਏ। ਇਹ ਉਹ ਘਰ ਨਹੀਂ ਵੀ ਜਿਹੜਾ ਇੱਕ ਘਰ 'ਚ ਹੈ ਤੇ ਚਾਰ ਮਕਾਨ ਆ ਉਹਨਾਂ ਕੋਲ। ਇਹ ਇੱਕ ਮਕਾਨ 'ਚ ਤਿੰਨ ਪੀੜ੍ਹੀਆਂ ਰਹਿ ਰਹੀਆਂ, ਦਾਦਾ ਦਾਦੀ, ਮੁੰਡਾ ਤੇ ਨੂੰਹ ਤੇ ਪੋਤੇ ਪੋਤੀਆਂ, ਇੱਕ ਇੱਕ ਮਕਾਨ 'ਚ। ਔਰ ਉਹਨਾਂ ਨੇ ਇਹ ਤਿੰਨ ਤਿੰਨ ਪੀੜ੍ਹੀਆਂ ਦੀ ਮਿਹਨਤ ਨਾਲ ਬਣਾਇਆ ਹੈ। 100 ਦੇ 100% ਲੋਕਾਂ ਤੇ ਕਰਜ਼ਾ ਹੈ।
ਡਿੱਗ ਪਏ ਕੋਈ ਮਕਾਨ?
ਜਿਹੜੇ ਗਿਰੇ ਆ, ਉਹਨਾਂ ਦਾ ਪ੍ਰਸ਼ਾਸਨ ਜਲਦ ਤੋਂ ਜਲਦ ਨੁਕਸਾਨ ਪੂਰਾ ਕਰੇ। ਜੋ ਅਸੀਂ ਐਨਜੀਓਜ਼ ਕਰ ਸਕਦੇ ਹਾਂ, we are doing our best. ਅਸੀਂ ਕੋਸ਼ਿਸ਼ ਕਰ ਰਹੇ ਹਾਂ। ਭੈਣ ਜੀ ਹੋਣੀ ਖੜੇ ਹੈ, ਉਰੇ ਆਓ ਭੈਣ ਜੀ। ਹੁਣ ਜਿਹੜਾ ਹੱਥ 'ਚ ਹੀ ਰੱਖੋ ਢੋਲੂ, ਕੋਈ ਗੱਲ ਨਹੀਂ। ਇਹ ਬੇਸ਼ੱਕ ਇੱਥੋਂ ਦੇ ਵਸਨੀਕ ਹੈ, ਪਰ ਜਾਗਰੂਕ ਲੇਡੀ ਹੈ। ਇਹ ਖੁਦ ਨਗਰ ਨਿਗਮ 'ਚ ਇਕੱਠੇ ਹੋ ਕੇ ਗਏ। ਜੇ ਮੈਂ ਝੂਠ ਬੋਲੂੰਗਾ।
ਨਹੀਂ ਜੀ, ਕਿਹਾ ਸੀ ਕੀਤੀ ਸੀ ਪਰ ਆਪਣੇ ਆਏ ਵੀ ਸੀਗੇ, ਨਹਿਰੀ ਮਹਿਕਮੇ ਵਾਲੇ ਆਏ ਸੀ, ਵੇਖ ਕੇ ਵੀ ਗਏ ਸੀਗੇ। ਜਦੋਂ ਅਸੀਂ ਐਮਸੀ ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਬੁਲਾਏ ਸੀਗੇ, ਵੇਖ ਗਏ ਸੀ।
ਕਰਿਆ ਕੁਛ ਨਹੀਂ।
ਵੇਖ ਕੇ ਤੇ ਮੁੜ ਕੇ ਇਸ ਹਿਸਾਬ ਨੂੰ 2-2.5 ਸਾਲ ਹੋ ਗਏ ਤੇ ਮੁੜ ਕੇ ਉੱਥੇ ਕੋਈ ਪਹੁੰਚਿਆ ਹੀ ਨਹੀਂ, ਕੋਈ ਆਇਆ ਹੀ ਨਹੀਂ।
ਹੁਣ ਲੇਟੈਸਟ ਵੀ ਸ਼ਿਕਾਇਤਾਂ ਕਰੀਆਂ ਵੀ 2-4 ਹਜ਼ਾਰ ਰੁਪਇਆ ਲੱਗਣਾ ਹੈ, ਇੱਕ ਛੋਟਾ ਜਿਹਾ ਹੋਲ ਹੈ, ਉਹਨੂੰ ਬੰਦ ਕਰ ਦਿਓ। ਉਹ ਜਦੋਂ ਪਾਣੀ ਸਫਾਈ ਨਹੀਂ ਹੋਈ, ਪਾਣੀ ਹਲੇ ਸਿਰਫ ਅੱਧੀ ਕਪੈਸਿਟੀ 'ਚ ਆਇਆ, ਇਹਦੇ 'ਚ ਕਪੈਸਿਟੀ ਦੀ ਜ਼ਿਆਦਾ ਹੈ, ਪਰ ਜਦੋਂ ਸਫਾਈ ਨਾ ਹੋਣ ਕਰਕੇ ਪਾਣੀ ਦਾ ਲੈਵਲ ਉੱਪਰ ਹੋ ਗਿਆ। ਜਦੋਂ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੇ ਉੱਥੇ 2000 ਰੁਪਇਆ ਲਾਇਆ ਹੀ ਨਹੀਂ ਤੇ ਅੱਜ ਕਰੋੜਾਂ ਰੁਪਏ ਦਾ ਲੋਕਾਂ ਦਾ ਨੁਕਸਾਨ ਹੋ ਗਿਆ। ਇਸ ਦੀ ਇਨਕੁਆਇਰੀ ਬੈਠਣੀ ਚਾਹੀਦੀ ਹੈ। ਔਰ ਪੰਜਾਬ ਦੇ ਅੰਦਰ ਇਹ ਲੱਖ ਲੱਖ, ਡੇਢ ਡੇਢ ਲੱਖ ਰੁਪਈਆ ਲੈਣ ਵਾਲਿਆਂ ਨੂੰ ਇਹ ਅਖਬਾਰਾਂ ਜਾਂ ਚੈਨਲ ਜਾਂ ਪੋਲੀਟੀਸ਼ਨ, ਭਗਵੰਤ ਮਾਨ ਨੇ ਨੁਕਸਾਨ ਕਰਤਾ। ਉਹ ਜਿਹੜਾ ਸਾਡੇ ਟੈਕਸਾਂ ਦਾ ਕਰੋੜਾਂ ਰੁਪਈਆ ਲੈਣ ਵਾਲਾ ਉਹ ਐਸਡੀਓ ਹੈ, ਜਿਹਦੀ ਜ਼ਿੰਮੇਵਾਰੀ ਹੈ, ਉਹਨੂੰ ਤਾਂ ਫੜੋ ਵੀ ਤੂੰ 2000 ਰੁਪਈਆ ਨਹੀਂ ਲਾ ਸਕਿਆ। ਜੇ ਲਾਇਆ ਹੁੰਦਾ ਜੇ ਗੱਲ ਨਾ ਹੁੰਦੀ।
ਠਾਕੁਰ ਸਾਹਿਬ, ਤੁਹਾਨੂੰ ਲੱਗਦਾ ਇੱਥੇ ਮੁਆਵਜ਼ਾ
ਕੋਈ ਡੀਸੀ ਦਾ, ਕੋਈ ਐਮਐਲਏ ਦਾ, ਕੋਈ ਮੁੱਖ ਮੰਤਰੀ ਦਾ, ਕੋਈ ਪੁਰਾਣੀ ਸਰਕਾਰ ਦਾ, ਕਿਸੇ ਦਾ ਕੋਈ ਕਸੂਰ ਨਹੀਂ। ਸਿਰਫ ਉਸ ਚੇਨ ਦਾ ਕਸੂਰ ਹੈ ਜਿਨ੍ਹਾਂ ਨੇ ਰਿਕਾਰਡ 'ਚ ਖਰਚੇ ਦਿਖਾਏ ਹੋਣਗੇ। ਸਭ ਤੋਂ ਵੱਧ ਕਰਪਸ਼ਨ ਨਹਿਰਾਂ ਦੀ ਸਫਾਈ ਦੇ ਵਿੱਚ ਹੁੰਦੀ ਹੈ। ਸਫਾਈ ਕਰਦੇ ਨਹੀਂ ਵੀ ਆਪੇ ਜਦੋਂ ਤੇਜ਼ ਮੀਂਹ ਆਏ ਉਹ ਗੰਦ ਹਟ ਜੂਗਾ, ਇੱਕ ਪੁਆਇੰਟ ਤੋਂ ਇਕੱਠਾ ਕਰਕੇ ਕੱਢ ਦਾਂਗੇ, ਖਰਚੇ ਕਾਗਜ਼ਾਂ 'ਚ ਪਈ ਜਾਂਦੇ ਆ। ਕਿਸੇ ਡੀਸੀ ਦਾ ਜਾਂ ਇੱਕ ਬਿਮਾਰੀ ਹੈ ਸਾਡੇ 'ਚ, ਡੀਸੀ ਸਾਹਿਬ ਭੱਜੇ ਫਿਰਦੇ ਆ, ਵਿਧਾਇਕ ਵੀ ਕੋਸ਼ਿਸ਼ ਕਰ ਰਹੇ ਹੈ, ਮੇਅਰ ਵੀ ਭੱਜਿਆ ਫਿਰਦਾ ਹੈ, ਮੁੱਖ ਮੰਤਰੀ ਵੀ ਰੋਜ਼ ਹਦਾਇਤਾਂ ਦਿੰਦਾ ਹੈ। ਪਹਿਲੀ ਹਦਾਇਤ ਤੋਂ ਦੂਜੀ ਤੱਕ ਸਿੱਧੀ 50% ਗਿਰਦੀ ਹੈ। ਬੌਲੇ ਬੌਲੇ ਹੈ, ਅਯਾਸ਼ੀ ਨੇ ਬੋਲੇ ਕਰਤਾ, ਕਰੋੜਾਂ ਰੁਪਏ ਦੀ ਜਾਇਦਾਦ ਬਣ ਗਈ ਯਾਰ, ਖਾ ਗਏ ਮੁਲਕ ਨੂੰ, ਥੱਲੇ ਤੱਕ ਆਂਦੇ ਆਂਦੇ ਜ਼ੀਰੋ ਹੈ। ਜੇ 2000 ਰੁਪਇਆ ਲਗਾਇਆ ਹੁੰਦਾ, ਭੈਣ ਜੀ ਗਵਾਹ ਬੈਠੇ ਆ, ਭੈਣ ਜੀ 2000 ਰੁਪਏ ਤੋਂ ਵੱਧ ਹੀ ਤਾਂ ਨਹੀਂ ਸੀ।
ਨਹੀਂ ਨਹੀਂ, ਹਾਂਜੀ, ਇੰਨਾ ਇੰਨੀ ਸੀਗਾ।
ਰਹਿੰਦਾ ਖੁੰਦਾ ਬੇੜਾ ਗਰਕ ਕੀਤਾ ਵਕਫ ਬੋਰਡ ਨੇ।
ਕੀ ਕਰਨਾ 2000?
ਜਦੋਂ
ਕੁਛ ਨਹੀਂ, ਇੱਕ ਇੰਨਾ ਕੁ ਹੋਲ ਸੀ ਯਾਰ, ਘਾਰਾ ਜਿਹਾ ਪਿਆ ਹੋਇਆ ਸੀ।
ਹੁਣ ਇਹ ਪਾਣੀ ਉੱਤੋਂ ਦੀ ਲੰਘ ਗਿਆ ਉਹਦੇ।
ਮਿੱਟੀ ਪਾ ਕੇ ਤੇ ਸੀਮੈਂਟ ਨਾਲ 40 ਇੱਟਾਂ ਲੱਗਣੀਆਂ ਸੀ, 40 ਇੱਟਾਂ। ਉਹ ਹੁਣ ਜਦੋਂ ਪਾਣੀ ਛੱਡਦਾ ਯਾਰ, ਉਹ ਇੰਨੀ ਹਾਈਟ ਤੇ ਆ, ਉਹ ਮਤਲਬ 12-13 ਫੁੱਟ ਹਾਈਟ ਤੇ ਹੈ। ਜਦੋਂ ਉੱਥੋਂ ਟੁੱਟਿਆ ਤੇ 12 ਫੁੱਟ ਡੂੰਘਾ ਥੱਲੇ ਆ ਕੇ ਥੋੜਾ ਜਿਹਾ ਮੈਨੂੰ ਹੁਣ ਮਾਫ ਕਰਨਾ, ਵਕਫ ਬੋਰਡ ਨੇ ਬਰਬਾਦ ਕਰਿਆ ਇਹਨਾਂ ਨੂੰ। ਬੋਰਡ ਲਾ ਰੱਖਿਆ, 30-30 ਸਾਲ ਦੇ ਲੋਕ ਬੈਠੇ ਐ।
ਕਾਫੀ ਰਾਤ ਦੀ ਨੀਂਦ ਹੈਗੀ।
ਇਹਨਾਂ ਨੇ ਕਿਹਾ ਵੀ ਅਸੀਂ ਇੱਥੇ ਮਿੱਟੀ ਲਾ ਦਈਏ, ਇੱਥੋਂ ਖਾਰ ਪੈਣ ਲੱਗ ਗਈ, ਉਹਨਾਂ ਨੇ ਮਿੱਟੀ ਨਹੀਂ ਲਾਣ ਦਿੱਤੀ। ਹੁਣ ਅੱਗੇ ਜੋ ਜ਼ੁਲਮ ਇਹਨਾਂ ਤੇ ਹੋਣਾ ਹੈ, ਉਹਨਾਂ ਨੇ ਇਸ ਨੂੰ ਇੱਕ ਮੁੱਦਾ ਬਣਾ ਰੱਖਿਆ ਹੈ। ਯਾਰ, ਖੁਦਾ ਦੀ ਜ਼ਮੀਨ, ਲੋਕਾਂ ਦੀ ਜ਼ਮੀਨ, ਜਦੋਂ ਤੁਸੀਂ 100 ਵਾਰੀ ਕੋਰਟ ਚੋਂ ਕੇਸ ਹਾਰ ਗਏ, ਵਾਰ-ਵਾਰ ਉਹਨਾਂ ਨੇ ਲਿਖਤਾ ਵੀ ਇਹ ਪਿੰਡ ਹਾਜੀ ਰਤਨ ਦੀ ਜ਼ਮੀਨ ਹੈ, ਇਹ ਕੋਈ ਮੁਸਲਿਮ ਭਾਈਚਾਰੇ ਦੀ ਜ਼ਮੀਨ ਨਹੀਂ ਹੈ। ਹਰ ਆਰਡਰ ਦੇ ਵਿੱਚ ਸਾਫ਼ ਲਿਖਿਆ ਹੈ। 100 ਕੇਸ ਹਾਰ ਕੇ ਪਤਾ ਹੈ। ਫਿਰ ਇਹ ਜ਼ਬਰਦਸਤੀ ਉਹਦਾ ਇੰਤਕਾਲ ਚੜਵਾਉਣ ਦੀ ਕੋਸ਼ਿਸ਼ ਕੀਤੀ ਰੈਵਨਿਊ ਡਿਪਾਰਟਮੈਂਟ 'ਚ, ਉੱਥੇ ਮਾਲਕੀ ਨਹੀਂ ਸ਼ੋਅ ਕਰ ਸਕੇ, ਫਿਰ ਇਹ ਪੈਂਡਿੰਗ ਰਹਿ ਗਏ। ਇੱਥੇ ਗਰੀਬ ਲੋਕਾਂ ਨੂੰ ਆਪਦੀ ਸੇਫਟੀ ਲਈ ਕਿਉਂ ਨਹੀਂ ਕੰਮ ਕਰਨ ਦਿੰਦੇ? ਰਿਪੇਅਰ ਕਿਉਂ ਨਹੀਂ ਕਰ? 2-200 ਬੰਦਾ, 100-100 ਬੰਦਾ ਪੁਲਿਸ ਦਾ ਲੈ ਕੇ ਆ ਕੇ ਚੜ ਜਾਂਦੇ ਆ। ਆ ਪਿਛਲੇ ਸਾਲ 2 ਸਾਲ ਤੋਂ ਕੰਮ ਚੱਲਿਆ, ਪਰਚੇ ਕਰਾਏ।
ਮਿੱਟੀ ਮੁੱਟੀ ਪਾਉਣ ਦੇ
ਬੇਲਦਾਰ ਕਹਿੰਦੇ ਬਹੁਤ ਲੰਬਾ ਰਹੀ, ਬੇਲਦਾਰ ਹੈ ਨਹੀਂ।
ਪਤਾ ਕੀ ਹੈ ਜੀ, ਕੁਛ ਵੀ ਹੈ ਨਹੀਂ। ਜਿਹੜਾ ਨਹਿਰੀ ਮਹਿਕਮੇ ਦੇ ਅਫਸਰ ਹੈ, ਅਗਰ ਇਹਨਾਂ ਤੇ ਇਨਕੁਆਇਰੀ ਲੱਗ ਕੇ ਜੇ ਕਲੀਅਰ ਹੋ ਜੇ, ਇਹ ਪੋਲੀਟੀਸ਼ੀਅਨਸ ਦੀ ਕਮੀ ਨਾਲ ਨਹੀਂ, ਲੱਖਾਂ ਰੁਪਏ ਦੇ ਤਨਖਾਹਾਂ ਲੈ ਕੇ ਗਬਨ ਕਰਨ ਵਾਲਿਆਂ ਦਾ ਤੇ ਕਾਗਜ਼ਾਂ 'ਚ ਖਰਚੇ ਪਾਉਣ ਵਾਲਿਆਂ ਦੀ ਅਣਗਹਿਲੀ ਹੈ।
ਇਹ ਫਸਲ ਵੀ ਕਹਿੰਦੇ ਪਰਸੋਂ ਲਾਈ ਸੀ ਇਹਨਾਂ ਨੇ।
ਯਾਰ, ਸਭ ਕੁਝ ਬਰਬਾਦ ਹੋ ਗਿਆ ਔਰ ਰਿਹਾ ਕੁਝ ਨਹੀਂ।
ਇਹ ਸੈਕਿੰਡ ਟਾਈਮ ਹੋਇਆ ਹੈ, ਫਸਟ ਵਾਰ ਇਹ ਦੂਸਰੀ ਵਾਰ ਆ ਚੀਜ਼ ਹੋਇਆ, ਇਨਸੀਡੈਂਟ ਦੁਬਾਰਾ ਆਇਆ।
ਇੱਥੇ ਰਿਹਾ ਹੀ ਕੁਝ ਨਹੀਂ।
ਕਿਉਂ ਹੋਇਆ? ਇਹ ਤਾਂ ਇਹਦਾ ਅਣਗਹਿਲੀ ਕਾਰਨ ਹੋਇਆ ਨਾ ਨਹਿਰੀ ਮਹਿਕਮੇ ਦੀ। ਉਹਨਾਂ ਨੂੰ ਜੇ ਆਪਾਂ ਤਨਖਾਹਾਂ ਲੈ ਰਹੇ ਨੇ ਲੱਖਾਂ ਲੱਖਾਂ, ਤੇ ਕਿਉਂ ਉਹ ਚੀਜ਼ ਕਿਉਂ ਨਹੀਂ ਕਰਦੇ? ਉਹਨਾਂ ਨੂੰ ਦੇਖਣਾ ਚਾਹੀਦਾ ਨਾ। ਹੁਣ ਉਹਨਾਂ ਦਾ ਉਹ ਤਾਂ ਨਾ ਕੋਈ ਅਧਿਕਾਰੀ ਵੀ ਨਹੀਂ ਪਹੁੰਚਿਆ ਸਵੇਰ ਦਾ, ਨਾ ਕੋਈ ਐਨਡੀਆਰਐਫ ਦੀ ਟੀਮ, ਸਿਰਫ ਕੋਈ ਵੀ ਨਹੀਂ ਆਇਆ।
ਕੋਈ ਨਹੀਂ ਆਇਆ ਇੱਥੇ ਤੱਕ।
ਠੀਕ ਆ, ਹੁਣ ਆ ਜਿਹੜੇ ਆਪਣੇ ਹਾਂ, ਸਿਵਲ ਡਿਫੈਂਸ ਵਾਲੀ ਜ਼ਰੂਰ ਆਈ ਹੈ, ਐਂਬੂਲੈਂਸ ਵਗੈਰਾ ਇਹ ਟੀਮ ਪਹੁੰਚੀ ਹੈ। NDRF ਦੀ ਹਜੇ ਤੱਕ ਕੋਈ ਟੀਮ ਵੀ, ਇੱਕ ਬੋਟ ਵੀ ਨਹੀਂ ਆਈ ਇੱਥੇ।
ਲੋਕਾਂ ਦਾ ਵੀ ਖਾਣਾ ਪੀਣਾ?
ਹਾਂ, ਜਵਾਕ ਛੋਟੇ ਨੇ, ਕੋਈ ਜਵਾਕਾਂ ਨੂੰ ਦੁੱਧ ਵੀ ਦੇਣਾ। ਹੁਣ ਸੰਸਥਾ ਵੱਲੋਂ ਲੰਗਰ ਆਇਆ, ਬਟ ਇਹ ਪ੍ਰਸ਼ਾਸਨ ਵੱਲੋਂ ਕੋਈ ਚੀਜ਼ ਨਹੀਂ ਆਈ ਹਜੇ ਤੱਕ।
ਲੰਗਰ ਕਿਹਨਾਂ ਲਾਇਆ?
ਲੰਗਰ
ਲੰਗਰ ਸੰਸਥਾ ਵੱਲੋਂ ਆਪਣਾ ਇੱਧਰ ਬਾਬਾ ਫਰੀਦ।
ਹਾਂ।
ਹਾਂਜੀ।
ਹਾਂ, ਬਾਬਾ ਫਰੀਦ ਉਹਨਾਂ ਨੇ ਵੱਲੋਂ ਆਇਆ। ਤੁਸੀਂ ਆਹ 5 ਨੰਬਰ ਤੋਂ ਬਾਅਦ ਜਾਓਗੇ ਨਾ, ਪਾਣੀ 7-7 ਫੁੱਟ ਹੈ ਪਾਣੀ ਇੰਨਾ ਨਾ। ਘਰੇ ਲੇਡੀਜ਼ ਜਿਹੜੀਆਂ ਬਜ਼ੁਰਗ ਨੇ, ਜਿਹੜਾ ਵੇਟ ਜ਼ਿਆਦਾ ਉਹਨਾਂ ਤੋਂ ਨਹੀਂ ਤੁਰਿਆ ਜਾਂਦਾ, ਇਸ ਟਾਈਮ ਘਰਾਂ ਵਿੱਚ ਬੈਠੇ ਆ। ਤੇ ਇਹ ਸੈਕਿੰਡ ਟਾਈਮ ਹੋਇਆ ਵੀ ਘਰਾਂ ਦੇ ਵਿੱਚ ਦਰਾਰਾਂ ਪੈ ਗਈਆਂ।
ਕਰੰਟ ਵੀ ਆ ਗਿਆ?
2:45 ਵਜੇ ਪੂਰਾ ਪਾਣੀ ਦੇ ਵਿੱਚ ਕਰੰਟ ਸੀਗਾ ਜੀ ਰਾਤ ਦੇ।
ਕਿਸੇ ਦਾ ਨੁਕਸਾਨ ਤਾਂ ਨਹੀਂ ਹੋਇਆ?
ਨੁਕਸਾਨ ਇੱਕ ਬੰਦਾ ਦੁਕਾਨ ਖੋਲ੍ਹ ਰਿਹਾ ਸੀਗਾ, ਉਹਨੂੰ ਵੱਜਿਆ ਝਟਕਾ, ਪਰ ਉਹਨੇ ਪੁੱਠਾ ਹੀ ਹੱਥ ਮਾਰਿਆ ਸੀਗਾ, ਜਿਹਦੇ ਕਰਕੇ ਫਿਰ ਮਤਲਬ ਇੱਥੇ ਰੌਲਾ ਪਿਆ। ਬਿਜਲੀ ਬੋਰਡ ਨੂੰ ਅਸੀਂ ਫੋਨ ਕੀਤਾ, ਫਿਰ ਉਹਨਾਂ ਨੇ ਸਪਲਾਈ ਬੰਦ ਕਰਾਈ, ਫਿਰ ਦੋ ਟਰਾਂਸਫਾਰਮਰ ਕੱਟੇ।
ਬਾਕੀ ਇਹ ਜਿਹੜੀ 5 ਨੰਬਰ ਗਲੀ ਤੱਕ ਨਾ, ਇਹ ਪੱਕੀਆਂ ਪੱਕੀਆਂ ਨੇ ਸਾਰੀਆਂ ਗਲੀਆਂ। ਉਸ ਤੋਂ ਬਾਅਦ ਜਿਹੜੇ 5 ਨੰਬਰ ਤੋਂ ਬਾਅਦ ਬਿਲਕੁਲ ਨਾ ਕੋਈ ਸੀਵਰੇਜ ਪਾਉਣ ਦਿੱਤਾ, ਸੀਵਰੇਜ ਹੈ ਨਹੀਂ। ਵਕਫ ਬੋਰਡ ਕਹਿੰਦਾ ਸਾਡੀ ਜ਼ਮੀਨ ਹੈ, ਉਹਨਾਂ ਦਾ ਬਕਾਇਦਾ ਬੋਰਡ ਵੀ ਲੱਗਿਆ, ਤੁਹਾਡੇ ਸਾਹਮਣੇ ਬੋਰਡ ਲੱਗਿਆ ਉਹਨਾਂ ਦਾ। ਉਹ ਕਹਿੰਦੇ ਸਾਡੀ ਜ਼ਮੀਨ ਹੈ। ਪਿੱਛੇ ਕਬਰਸਤਾਨ ਹੈ, ਕਬਰਸਤਾਨ ਦੇ ਵਿੱਚ ਪਾਣੀ ਹੈ, ਜਿਹੜਾ ਵੀ ਹੱਡੀ ਪਿੰਜਰ ਸਾਰਾ ਬਾਹਰ ਨਿਕਲ ਕੇ ਇਹ ਪਾਣੀ ਦੇ ਵਿੱਚ ਮਿਕਸ ਹੋਇਆ ਪਿਆ। ਵੀ ਉਹ ਕਹਿੰਦੇ ਵੀ ਸਾਡੀ ਜ਼ਮੀਨ ਹੈ, ਠੀਕ ਹੈ। ਤੇ 5 ਨੰਬਰ ਤੋਂ ਬਾਅਦ ਨਾ ਉੱਥੇ ਕੋਈ ਸੀਵਰੇਜ ਹੈ, ਨਾ ਪਾਣੀ ਦੀ ਸਪਲਾਈ ਹੈ। ਤੁਸੀਂ ਹਾਲਾਤ ਖੁਦ ਆਪਣੇ ਅੱਖੇ ਦੇਖੋ ਕਿੱਦਾਂ ਦੇ ਹਾਲਾਤ ਬਣੇ ਉਸ ਟਾਈਮ। ਘਰਾਂ ਦੇ ਕਈ ਜਿਹੜੇ ਗਰੀਬ ਪਰਿਵਾਰ ਸੀ, ਉਹਨਾਂ ਦੀ ਛੱਤਾਂ ਵੀ ਇੱਕ ਦੋ ਘਰਾਂ 'ਚ ਡਿੱਗ ਪਈਆਂ, ਕੰਧਾਂ ਵੀ ਡਿੱਗ ਪਈਆਂ, ਕਿਉਂਕਿ ਗਰੀਬ ਪਰਿਵਾਰ ਦੇ ਇੱਥੇ ਪਰਦੇਸੀ ਜ਼ਿਆਦਾ ਨੇ ਤੇ ਗਰੀਬ ਪਰਿਵਾਰ ਨੇ, ਤੇ ਕੋਈ ਵੀ ਪ੍ਰਸ਼ਾਸਨ ਵੱਲੋਂ ਕੋਈ ਵੀ ਸਹੂਲਤ ਨਹੀਂ ਦਿੱਤੀ ਗਈ ਇਸ ਟਾਈਮ।
ਸਾਰੇ ਗਰੀਬ ਪਰਿਵਾਰ ਆ ਜੀ, ਕੋਈ ਨਹੀਂ ਇੱਥੇ ਰਹਿੰਦਾ ਕੋਈ ਜਾਂ ਮੁਲਾਜ਼ਮ ਰਹਿੰਦਾ ਹੋਊਗਾ।
ਸਾਰਾ ਗਰੀਬ ਪਰਿਵਾਰ, ਕੋਈ ਦਿਹਾੜੀਦਾਰ ਹੈ। ਹੁਣ ਸਵੇਰੇ ਹਰ ਕਿਸੇ ਨੇ ਕੰਮ ਕਾਰ ਜਾਣਾ, ਉਹਨਾਂ ਨੂੰ ਕੀ ਪਤਾ ਵੀ ਇਹ ਮੁਸੀਬਤ ਵੱਡੀ ਪਊਗੀ।
ਤਾਂ ਅਸੀਂ ਪ੍ਰਸ਼ਾਸਨ ਨੂੰ ਤਾਂ ਬੇਨਤੀ ਕਰਦੇ ਕਰਦੇ ਹਾਂ, ਨਾਲ ਹੀ ਜੇ ਜੋ ਵੀ ਸੰਸਥਾ, ਕੋਈ ਵੀ ਲੋਕ, ਆਮ ਲੋਕ ਹੈ ਇੱਥੇ, ਕੋਈ ਇੱਥੇ ਆ ਕੇ ਮਦਦ ਕਰ ਸਕਦਾ ਹੈ, ਇੱਥੇ ਜ਼ਰੂਰ ਪਹੁੰਚੇ। ਬਠਿੰਡਾ ਦਾ ਸਾਈਂ ਨਗਰ ਹੈ, ਗਣਪਤੀ ਕਲੋਨੀ ਦੇ ਬੈਕ ਸਾਈਡ ਤੇ, ਸ਼ੀਸ਼ ਮਹਿਲ ਕਲੋਨੀ ਦੇ ਬੈਕ ਸਾਈਡ ਤੇ। ਇਸ ਅਚਾਨਕ ਆਈ ਮੁਸੀਬਤ ਲਈ ਲੋਕ ਤਿਆਰ ਨਹੀਂ ਸੀਗੇ ਤੇ ਅਚਾਨਕ ਜਦੋਂ ਇਹ ਮੁਸੀਬਤ ਆਈ ਹੈ ਤਾਂ ਲੋਕ ਇੱਕ ਤਰ੍ਹਾਂ ਦਾ ਉਜਾੜਾ ਹੋ ਗਿਆ ਲੋਕਾਂ ਦਾ। ਕਈਆਂ ਦੇ ਘਰ ਡਿੱਗ ਵੀ ਪਏ ਆ ਤੇ ਕਈਆਂ ਦੀਆਂ ਜਿਹੜੀਆਂ ਕੰਧਾਂ ਡਿੱਗ ਪਈਆਂ ਨੇ। ਲੋਕ ਖਾਣ ਪੀਣ ਤੋਂ ਬੈਠੇ ਆ। ਕਈ ਤਾਂ ਲੋਕ ਕਹਿੰਦੇ ਸਵੇਰ ਦਾ ਰੋਟੀ ਤਾਂ ਕੀ ਅਸੀਂ ਪਾਣੀ ਵੀ ਨਹੀਂ ਪੀਤਾ ਕਹਿੰਦੇ, ਤਾਂ ਕਿਉਂਕਿ ਰੋਟੀ ਚੰਗੀ ਨਹੀਂ ਲੱਗਦੀ ਇਹ ਟਾਈਮ 'ਚ। ਕੌਣ ਬੰਦ ਕਰ ਰਿਹਾ? ਕਿੱਥੇ ਬੰਦ ਕਰ ਰਿਹਾ? ਲੈ ਜ਼ੂਮ ਕਰ ਲਿਆ ਆਪਾਂ।
ਗੱਲਾਂ ਇਹ ਨਹੀਂ,
ਉਹ ਬੰਦ ਕਰੀ ਜਾਂਦਾ।
ਬਹੁਤ ਬੁਰਾ ਹਾਲ ਹੈ ਜੀ, ਸਾਰੇ ਪਾਣੀ ਪਾਣੀ ਹੋਏ ਪਿਆ, ਇੱਧਰ ਪਾਣੀ ਪਾਣੀ ਹੋਏ ਪਿਆ, ਉੱਧਰ ਪਾਣੀ ਪਾਣੀ ਹੋਏ ਪਿਆ।
ਪਰਲੇ ਪਾਸੇ ਚੱਲਦੇ ਆਪਾਂ, ਜਾ ਕੇ ਦੂਜੇ ਪਾਸੇ ਦਿਖਾਉਂਦੇ ਹਾਂ। ਦੂਜੇ ਪਾਸੇ ਜਿੱਧਰ ਪਾੜ ਲੱਗਿਆ ਸੀਗਾ, ਉੱਧਰਲੇ ਪਾਸੇ ਚੱਲਦੇ ਆ, ਉੱਧਰ ਤੁਹਾਨੂੰ ਦਿਖਾਉਂਦੇ ਆ ਜਾ ਕੇ। ਪਿੱਛੇ ਇਹ ਇੱਥੋਂ ਇਹ ਤਾਂ ਬਿਲਕੁਲ ਲਾਸਟ ਹੈਗਾ ਜਿੱਥੇ ਪਾਣੀ ਆਇਆ ਹੈਗਾ। ਤੇ ਅੱਗੇ ਜਾ ਕੇ ਜਿਹੜੇ ਘਰ ਹੈਗੇ, ਅੱਗੇ ਗਰੀਬ ਘਰ ਰਹਿੰਦੇ ਆ ਵਿਚਾਰੇ, ਉਹਨਾਂ ਦਾ ਬਹੁਤ ਬੁਰਾ ਹਾਲ ਹੈ। ਪਾਣੀ ਕਹਿੰਦੇ ਗਲ ਤੱਕ ਪਾਣੀ ਭਰ ਗਿਆ ਘਰਾਂ ਦਾ। ਜਿਹੜਾ ਸਮਾਨ ਆ, ਸਾਰਾ ਸਮਾਨ, ਜਿੰਨਾ ਵੀ ਸਮਾਨ ਸੀ ਘਰਾਂ ਦਾ, ਸਾਰਾ ਹੀ ਉਹਨਾਂ ਦਾ ਪਾਣੀ ਦੇ ਵਿੱਚ ਡੁੱਬ ਗਿਆ। ਤੇ ਉਹ ਤੁਸੀਂ ਦੇਖ ਸਕਦੇ ਹੋ, ਦੂਰੋਂ ਤੁਹਾਨੂੰ ਜ਼ੂਮ ਕਰਕੇ ਦਿਖਾਉਂਦਾ ਵੀ ਪਾਣੀ ਕਿੰਨਾ ਅੱਗੇ ਡੂੰਘਾ ਹੁੰਦਾ ਜਾਂਦਾ, ਲੱਕ ਤੋਂ ਉੱਪਰ ਤੱਕ ਪਾਣੀ ਆਇਆ ਹੋਇਆ। ਤੇ ਗਲ ਤੱਕ ਕਹਿੰਦੇ ਪਾਣੀ 'ਚ ਡੁੱਬੇ ਪਿਆ। ਲੋਕਾਂ ਦੇ ਇੱਥੇ ਘਰ ਸੀ, ਸਮਾਨ ਸੀਗਾ ਤੇ ਪਸ਼ੂ ਡੰਗਰ ਸੀਗੇ ਤੇ ਸਾਰੇ ਹੀ ਵਿੱਚੇ, ਮਤਲਬ ਕਿ ਅਚਾਨਕ ਇਸ ਆਈ ਮੁਸੀਬਤ ਵਾਸਤੇ ਲੋਕ ਤਿਆਰ ਨਹੀਂ ਸੀਗੇ। ਤਾਂ ਹੁਣ ਜੂਝ ਰਹੇ ਨੇ, ਆਪਣੀ ਜੱਦੋ-ਜਹਿਦ 'ਚ ਲੱਗੇ ਪਏ ਬਚਾਅ ਦੇ ਵਿੱਚ। ਲੋਕਾਂ ਦੇ ਘਰ, ਸਮਾਨ, ਫਸਲਾਂ ਸਾਰਾ ਕੁਛ ਹੀ ਆਸੇ-ਪਾਸੇ ਜਿਹੜਾ ਖਤਮ ਹੋ ਗਿਆ। ਤੇ ਉਹ ਦੂਜੇ ਪਾਸੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਦੂਜੇ ਪਾਸੇ ਜਾ ਕੇ।
ਆਹ ਸਾਰਾ ਬੰਨ ਮੇਰੇ ਕੋਲ ਆ, ਪਰਲੇ ਪਾਸੇ ਵੀ, ਇੱਧਰ ਵੀ 12-15 ਕਿੱਲੇ ਬੰਨ ਮੇਰੇ ਕੋਲ ਆ।
ਫਸਲ ਤਾਂ ਲਾ ਕੇ ਹਟੇ ਆ।
ਪਰਸੋਂ ਲਾਇਆ।